ਫਤਿਹਗੜ੍ਹ ਸਾਹਿਬ ਦੇ ਪਿੰਡ ਚਨਾਰਥਲ ਕਲਾ ਨੇੜਿਓਂ ਲੰਘ ਰਹੀ ਭਾਖੜਾ ਨਹਿਰ ਦੇ ਵਿੱਚ ਪਾੜ ਪੈਣ ਕਾਰਨ ਕੋਲੋਂ ਲੰਘ ਰਹੀ ਸੜਕ ਅੱਧੇ ਤੋਂ ਵੱਧ ਨਹਿਰ ਦੇ ਵਿੱਚ ਡਿੱਗ ਚੁੱਕੀ ਹੈ, ਜਿਸ ਕਾਰਨ ਪਿੰਡ ਵਾਸੀਆਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਉੱਥੇ ਹੀ ਪਿੰਡ ਵਾਸੀਆਂ ਦੇ ਵਿੱਚ ਚਨਾਰਥਲ ਕਲਾਂ ਦੇ ਮੈਂਬਰ ਪੰਚਾਇਤ ਗੁਰਸੇਵਕ ਸਿੰਘ ਨੇ ਦੱਸਿਆ ਹੈ ਕਿ ਨਹਿਰ ਦੇ ਵਿੱਚ ਪਾੜ ਪੈਣ ਕਾਰਨ ਪਿੰਡ ਵਾਸੀ ਜਾਗ ਕੇ ਰਾਤਾਂ ਕੱਟਣ ਨੂੰ ਮਜਬੂਰ ਨੇ, ਕਿਉਂਕਿ ਨਹਿਰ ਜਿਹੜੀ ਕਿ ਕਿਸੇ ਸਮੇਂ ਵੀ ਟੁੱਟ ਸਕਦੀ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਪ੍ਰਸ਼ਾਸਨ ਅਤੇ ਸਰਕਾਰ ਦੇ ਕਈ ਨੁਮਾਇੰਦਿਆਂ ਨੂੰ ਜਾਣੂ ਕਰਵਾਇਆ ਜਾ ਚੁੱਕਿਆ ਹੈ, ਪਰ ਹਰ ਇੱਕ ਨੇ ਭਰੋਸਾ ਹੀ ਦਿੱਤਾ ਹੈ, ਕੰਮ ਕੋਈ ਨਹੀਂ ਕੀਤਾ ਜਾ ਰਿਹਾ। ਜੇਕਰ ਕੋਈ ਨੁਕਸਾਨ ਹੁੰਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਤੇ ਇਸ ਮੌਕੇ ਸਾਂਸਦ ਡਾਕਟਰ ਅਮਰ ਸਿੰਘ ਅਤੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਭਾਖੜਾ ਨਹਿਰ ਪਹੁੰਚੇ ਨੇ ਤੇ ਪਿੰਡ ਵਾਸੀਆਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ ਨੇ। ਤਾਂ ਨਾਗਰਾ ਨੇ ਨਹਿਰੀ ਵਿਭਾਗ ਅਤੇ ਸਰਕਾਰ ਨਹਿਰ ਦੀ ਵਿਸ਼ੇਸ਼ ਮੁਰੰਮਤ ਕਰਵਾਏ ਤਾਂ ਜੋ ਲੋਕਾਂ ਦੇ ਮਨ ਦੇ ਵਿੱਚ ਡਰ ਦਾ ਮਾਹੌਲ ਖਤਮ ਹੋਵੇ।
ਮੈਂ ਮੈਂਬਰ ਪੰਚਾਇਤ ਗੁਰਸੇਵਕ ਸਿੰਘ ਹਾਂ ਜੀ।
ਅੱਛਾ, ਕੀ ਸਮੱਸਿਆ ਆ ਰਹੀ ਹੈ ਪਿੰਡ 'ਚ?
ਸਮੱਸਿਆ ਜੀ, ਪਿਛਲੇ 1 ਸਾਲ ਤੋਂ ਬਰਸਾਤਾਂ ਦਿਨਾਂ ਤੋਂ ਇਹ ਨਹਿਰ ਟੁੱਟ ਗਈ ਸੀ। ਪ੍ਰਸ਼ਾਸਨ ਨੂੰ ਵਾਰ-ਵਾਰ ਫੋਨ ਕਰੇ, ਪ੍ਰਸ਼ਾਸਨ ਆਏ ਨਹੀਂ ਹੈਗੇ। ਉਸ ਤੋਂ ਬਾਅਦ ਪਿੰਡ ਵਾਸੀਆਂ ਨੇ ਚਨਾਥਲ ਵਾਲਾ ਪਾਸਾ, ਟੌੜਾ ਵਾਸੀਆਂ ਨੇ ਪਰਲਾ ਪਾਸਾ, ਕਿਉਂਕਿ ਉਹ ਜਿਹੜੀ ਕੰਧ ਆ, ਸੜਕ ਬਿਲਕੁਲ ਨਹਿਰ ਦੇ ਵਿੱਚ ਦੋ ਵਾਰੀ ਗਿਰ ਚੁੱਕੀ ਆ। ਉਹ ਇਹ ਇੰਨਾ ਖਤਰਨਾਕ, ਅੱਜ ਜਿਹੜਾ ਇਹ ਤੁਸੀਂ ਮੰਜ਼ਰ ਦੇਖ ਰਹੇ ਹੋ, ਸੜਕ ਖੋਖਲੀ ਹੋ ਗਈ ਹੇਠੋਂ, ਉਹਦੇ ਉੱਪਰ ਭਾਰੀ ਵਾਹਨ ਲੰਘਦੇ ਨੇ। ਰਾਤ ਬਰਾਤ ਪਤਾ ਵੀ ਨਹੀਂ ਲੱਗਣਾ ਕੌਣ ਇਹਦੇ ਵਿੱਚ ਰੁੜ ਗਿਆ। ਤਾਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਕੋਈ ਹੱਲ ਕਰੋ। ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ, ਆਲੇ ਦੁਆਲੇ ਕਈ ਪਿੰਡਾਂ 'ਚ।
ਪਹਿਲਾਂ ਕੋਈ ਤੁਸੀਂ ਪ੍ਰਸ਼ਾਸਨ ਨੂੰ ਮੰਗ ਕੀਤਾ ਜੀ?
ਪ੍ਰਸ਼ਾਸਨ ਨੂੰ ਬਹੁਤ ਵਾਰੀ ਜੀ, ਪ੍ਰਸ਼ਾਸਨ ਆ ਕੇ ਦੇਖ ਕੇ ਮੁੜ ਜਾਂਦੇ ਨੇ। ਇੱਥੇ ਦੇ ਵਿਧਾਇਕ ਸਾਹਿਬ ਵੀ ਆਏ ਸੀ, ਉਹ ਇੱਥੇ ਖੜ ਕੇ ਉਂਗਲੀ ਕਰ ਕਰਕੇ ਕਹਿੰਦੇ ਵੀ ਜਿਹੜਾ ਕੁਝ ਚਾਹੀਦਾ ਤੁਹਾਨੂੰ 5 ਮਿੰਟ 'ਚ ਆ ਜਾਊਗਾ ਇੱਥੇ। ਮੈਂ ਹੁਣੇ ਹੁਣੇ ਮੇਰੀ ਅਫਸਰਾਂ ਨਾਲ ਗੱਲ ਹੋ ਗਈ, ਪਰੰਤੂ ਸਾਲ ਲੰਘ ਗਿਆ।
ਅੱਜ ਇਹ ਤੁਸੀਂ ਦੇਖਿਆ ਕਿ ਭਾਖੜਾ ਮੇਨ ਲਾਈਨ ਜਿਹੜੀ ਕਿ ਚਨਾਰਥਲ ਕਲਾਂ ਦੇ ਆਪਾਂ ਪੁਲ ਤੇ ਖੜੇ ਆ, ਇਹ ਨਹਿਰ ਅੱਗੇ ਪਟਿਆਲੇ ਤੋਂ ਹੋ ਕੇ ਹਰਿਆਣੇ ਨੂੰ ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਨੂੰ ਜਾਂਦੀ ਹੈ, ਜਿਹਦੇ ਤੋਂ ਖੇਤਾਂ ਨੂੰ ਔਰ ਪੀਣ ਵਾਲਾ ਪਾਣੀ ਮੁਹੱਈਆ ਹੁੰਦਾ ਹੈ। ਆਪਾਂ ਦੇਖਿਆ ਕਿ ਇਹ ਨਹਿਰ ਨੇ 15-15 ਫੁੱਟ ਦਾ ਪਾੜ ਜਿਹੜਾ ਆ ਸਾਈਡਾਂ ਨੂੰ, ਖੱਬੇ ਪਾਸੇ ਵੀ ਤੇ ਸੱਜੇ ਪਾਸੇ ਵੀ, ਚਨਾਥਲ ਵਾਲੇ ਪਾਸੇ ਵੀ ਔਰ ਟੌੜੇ ਵਾਲੇ ਪਾਸੇ ਵੀ, ਦੋਨਾਂ ਸਾਈਡਾਂ ਤੇ ਪਾ ਲਿਆ ਔਰ ਇਸ ਦਾ ਕਿਸੇ ਵੇਲੇ ਵੀ ਟੁੱਟਣ ਦਾ ਖਤਰਾ ਹੈ। ਔਰ ਇਹ ਕਈ ਦਿਨਾਂ ਤੋਂ ਇਸ ਤਰ੍ਹਾਂ ਪਾੜ ਪਾਉਂਦੇ ਆ ਰਹੇ ਔਰ ਜਿਹੜੇ ਇਹ ਲੱਗੇ ਹੋਏ ਨੇ ਥੈਲੇ, ਇਹ ਪਰਲੇ ਪਾਸੇ ਵੀ ਤੇ ਥੈਲੇ ਪਹਿਲਾਂ ਪਿੰਡਾਂ ਵਾਲਿਆਂ ਨੇ ਆਪ ਹੀ ਲਾਏ, ਅਜੇ ਤੱਕ ਪ੍ਰਸ਼ਾਸਨ ਵੱਲੋਂ, ਨਹਿਰ ਵਾਲਿਆਂ ਵੱਲੋਂ, ਮਹਿਕਮੇ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਔਰ ਅੱਜ ਐਮਪੀ ਸਾਹਿਬ, ਮੈਂ ਇੱਥੇ ਪਿੰਡ ਦੀ ਪੰਚਾਇਤ, ਪਿੰਡ ਦੇ ਨਗਰ ਨਿਵਾਸੀ ਇਕੱਠੇ ਹੋ ਕੇ ਅੱਜ ਇਸ ਨਹਿਰ ਦਾ ਮੌਕਾ ਦੇਖ ਕੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਸੁੱਤੀ ਹੋਈ ਨੀਂਦ ਚੋਂ ਉੱਠੋ, ਇਹ ਬਹੁਤ ਵੱਡੀ ਘਟਨਾ ਵਾਪਰ ਸਕਦੀ ਹੈ ਕਿਸੇ ਵੇਲੇ ਵੀ। ਰਾਤ ਨੂੰ ਪਾਣੀ ਜਾਂ ਦਿਨ ਵੇਲੇ, ਨਾਲ ਸਕੂਲ ਹੈ ਪਿੰਡ ਦਾ, ਸੀਨੀਅਰ ਸੈਕੰਡਰੀ ਸਕੂਲ ਹੈ, ਨਾਲ ਪਿੰਡ ਹੈ। ਇਹ ਨਹਿਰ ਤਕਰੀਬਨ 40 ਫੁੱਟ ਉੱਚੀ ਹੈਗੀ ਹੈ ਉਹਦੇ ਤੋਂ ਥੱਲੇ ਜਿਹੜੀ ਸਾਡੀ ਜ਼ਮੀਨ ਹੈ, ਔਰ ਜੇ ਪਾਣੀ ਇੱਥੋਂ ਟੁੱਟ ਗਿਆ ਤਾਂ ਪਿੰਡ ਦਾ ਨੁਕਸਾਨ ਵੀ ਹੋਊਗਾ, ਫਸਲਾਂ ਪੱਕੀਆਂ ਦਾ ਨੁਕਸਾਨ ਹੋਊਗਾ ਔਰ ਅੱਗੇ ਜਿਹੜਾ ਜਿਹੜਾ ਇਹ ਪਾਣੀ ਜਾ ਰਿਹਾ, ਉਹਨਾਂ ਲੋਕਾਂ ਨੂੰ ਪਾਣੀ ਨਾ ਖੇਤਾਂ ਨੂੰ ਨਾ ਪੀਣ ਨੂੰ ਮਿਲਣਾ। ਔਰ ਇਹ ਨਹਿਰ ਜਿਹੜੀ ਹੈਗੀ ਹੈ, ਇਹਨੇ ਬਹੁਤ ਵੱਡਾ ਨੁਕਸਾਨ।
ਤਾਂ ਇਸ ਖਬਰ ਬਾਬਤ ਮੇਰੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰਜਿੰਦਰ ਭੱਟ ਜੁੜ ਚੁੱਕੇ ਨੇ। ਰਜਿੰਦਰ ਜੀ, ਪਿੰਡ ਚਨਾਰਥਲ ਕਲਾ ਨੇੜਿਓਂ ਲੰਘ ਰਹੀ ਭਾਖੜਾ ਨਹਿਰ ਦੇ ਵਿੱਚ ਪਾੜ ਪੈ ਚੁੱਕਾ ਹੈ ਤੇ ਲੋਕਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਤਾਂ ਕੀ ਕੋਈ ਜਾਣਕਾਰੀ ਹੈ?
ਜੀ, ਇਹ ਪਿਛਲੇ ਕਰੀਬ ਇੱਕ ਸਾਲ ਤੋਂ ਇਹ ਨਹਿਰ ਦੀ ਜਿਹੜੀ ਕਿ ਖਸਤਾ ਹਾਲਤ ਬਣੀ ਹੋਈ ਹੈ ਤੇ ਸਲੇਬਾਂ ਜਿਹੜੀਆਂ ਨੇ ਉਹ ਨਹਿਰ ਦੇ ਵਿੱਚ ਡਿੱਗ ਰਹੀਆਂ ਨੇ, ਤੇ ਜਿਸ ਕਾਰਨ ਪਿਛਲੇ ਜਿਹੜੇ ਕਰੀਬ ਸਾਲ ਤੋਂ ਚਨਾਰਥਲ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਕਿ ਨਹਿਰ ਦੀ ਜਿਹੜੀ ਸਪੈਸ਼ਲ ਮੁਰੰਮਤ ਕਰਵਾਈ ਜਾਵੇ। ਤਾਜਗੜ੍ਹ ਪਿੰਡ ਵਾਸੀ ਜਿਹੜੇ ਸਹਿਮ ਦੇ ਮਾਹੌਲ ਦੇ ਵਿੱਚ ਰਾਤਾਂ ਵੀ ਕੱਟ ਰਹੇ ਨੇ, ਤੇ ਕਿਉਂਕਿ ਉਹਨਾਂ ਦਾ ਕਹਿਣਾ ਪਿੰਡ ਵਾਸੀਆਂ ਦਾ ਕਿ ਜਿਹੜੀ ਨਹਿਰ ਹੈ ਇਹ ਕਿਸੇ ਵੀ ਸਮੇਂ ਟੁੱਟ ਸਕਦੀ ਆ, ਤੇ ਇੱਕ ਪਾਸੇ ਸਕੂਲ ਵੀ ਹੈ ਨਹਿਰ ਦੇ ਤੇ ਦੂਜੇ ਪਾਸੇ ਕਾਫੀ ਪਿੰਡ ਨੇ, ਤੇ ਨਹਿਰ ਦੇ ਨਾਲ ਸਕੂਲ ਹੈ, ਸਕੂਲ 'ਚ ਵੀ ਨਹਿਰ ਟੁੱਟਦੀ ਤਾਂ ਵੀ ਕਾਫੀ ਵੱਡਾ ਜਾਨੀ ਨੁਕਸਾਨ ਹੋ ਸਕਦਾ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਪ੍ਰਸ਼ਾਸਨ ਜਲਦ ਇਹਦੀ ਨੁਹਾਰ ਨਾ ਬਦਲੂਗੀ ਤਾਂ ਉਹ ਵੱਡੇ ਪੱਧਰ ਤੇ ਕੋਈ ਰੋਸ ਪ੍ਰਦਰਸ਼ਨ ਕਰਨਗੇ, ਤੇ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ।
ਰਜਿੰਦਰ, ਲੋਕਾਂ 'ਚ ਵੀ ਕਾਫੀ ਸਹਿਮ ਦਾ ਮਾਹੌਲ ਬਣਾਇਆ, ਤਾਂ ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਕੀਤਾ ਜਾ ਰਿਹਾ ਹੈ?
ਪ੍ਰਸ਼ਾਸਨ ਵੱਲੋਂ ਪਹਿਲਾਂ ਕਹਿੰਦੇ ਨੇ ਕਿ ਇਹਦੀ ਮੁਰੰਮਤ ਕਰਵਾ ਦਿੱਤੀ ਗਈ ਸੀ ਜਿੱਥੇ ਖਾਰ ਪਈ ਹੈ, ਪਰ ਹੁਣ ਦੂਜੇ ਪਾਸੇ ਖਾਰ ਪੈ ਗਈ। ਪਰ ਲਗਾਤਾਰ ਜਿਹੜੀ ਕਿ ਨਹਿਰ ਦੀ ਪੂਰੀ ਖਸਤਾ ਹਾਲਤ ਆ, ਪਿੰਡ ਵਾਸੀਆਂ ਦੀ ਇਹੀ ਮੰਗ ਆ ਕਿ ਨਹਿਰੀ ਵਿਭਾਗ ਜਿਹੜੀ ਪੂਰੀ ਨਹਿਰ ਦੀ ਮੁਰੰਮਤ ਕਰਵਾਵੇ, ਕਿਉਂਕਿ ਜਿਹੜੀ ਸਲੇਬਾਂ ਇਹਦੇ ਡਿੱਗ ਰਹੀਆਂ ਨੇ ਵਿੱਚ ਕਿ ਕਾਫੀ ਪੁਰਾਣਾ ਸਮਾਂ ਬੀਤ ਚੁੱਕਿਆ ਨਹਿਰ ਦੀ ਬਣੀ ਹੋਈ ਨੂੰ, ਤੇ ਉਹ ਜਿਹੜੀ ਕਿ ਥੈਲੇ ਲਾ ਲੈਂਦੇ, ਥੈਲੇ ਫੇਰ ਖੁਰ ਕੇ ਉਹ ਨਹਿਰ ਦੇ ਵਿੱਚ ਚਲੇ ਜਾਂਦੇ ਨੇ। ਹੁਣ ਸੜਕ ਦੇ ਅੱਧੀ ਸੜਕ ਵਿੱਚ ਡਿੱਗ ਰਹੀ ਆ, ਜੇਕਰ ਕੋਈ ਵਾਹਨ ਚਾਲਕ ਰਾਤ ਨੂੰ ਹਨੇਰੇ 'ਚ ਉੱਥੋਂ ਲੰਘਦਾ ਤਾਂ ਉਹ ਵੀ ਗੱਡੀ ਵਿੱਚ ਗਿਰ ਸਕਦੀ ਹੈ। ਖਸਤਾ ਬਣਿਆ ਹੋਇਆ, ਕਾਫੀ ਖਤਰਾ ਹੈ, ਤੇ ਨਾਲ ਸਕੂਲ ਆ ਤੇ ਹੋਰ ਵੀ ਕਾਫੀ ਪਿੰਡ ਨੇ। ਜੇਕਰ ਪੱਕੀਆਂ ਫਸਲਾਂ ਨੇ ਕਿਸਾਨਾਂ ਦੇ ਖੇਤਾਂ ਵਿੱਚ ਖੜੀਆਂ ਨੇ, ਜੇਕਰ ਨਹਿਰ ਟੁੱਟਦੀ ਹੈ ਤਾਂ ਵੱਡਾ ਨੁਕਸਾਨ ਹੋ ਸਕਦਾ।
ਜੀ ਜੀ ਰਜਿੰਦਰ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।